ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ ਬਾਈ ਦਾ, ਠੀਕ ਹੈ ਜੀ। ਰਾਮਪੁਰੇ ਦੇ ਲਾਗੇ ਆ ਪਿੱਥੋ ਪਿੰਡ ਜੀ ਬਾਈ ਜੀ, ਮੇਨ ਰੋਡ ਦੇ ਉੱਤੇ ਹੀ ਆ, ਥੋੜ੍ਹਾ ਪਿੱਛੇ ਹਟਵਾਂ। ਬਾਈ ਕੋਲ ਤਿੰਨ ਮੇਮਣੇ ਆ, ਦੋ ਵੱਡੀਆਂ ਬੱਕਰੀਆਂ, ਠੀਕ ਹੈ ਜੀ। ਚਿੱਟੀਆਂ ਅੱਖਾਂ ਵਾਲੇ ਮੇਮਣੇ ਆ, ਦੇਖ ਸਕਦੇ ਹੋ ਭਰਾ। ਤੇ ਇੱਕ ਡੱਬੀ ਲਾਲ ਪੱਠ ਹੈ ਤੇ ਇੱਕ ਬੱਕਰੀ ਹੈ, ਠੀਕ ਹੈ ਜੀ। ਪੰਜੇ ਨਗ ਬਾਈ ਕੋਲ ਵਿਕਾਊ ਆ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਆਹ ਬੱਕਰੀ ਆ ਗਈ, ਲੰਮੇ ਲੰਮੇ ਕੰਨ, ਚਿੱਟੀਆਂ ਅੱਖਾਂ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਆਓ ਭਰਾ, ਠੀਕ ਹੈ ਨਾ। ਮੇਮਣੇ ਦੇ ਕੰਨ ਕੁੰਨ ਬਹੁਤ ਲੰਮੇ ਆ। ਵੱਧ ਜਾਣਕਾਰੀ ਲੈਣੀ ਹੈ ਬਾਈ ਤੋਂ ਨਾਲ ਗੱਲਬਾਤ ਕਰ ਲਿਓ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। WhatsApp ਰਾਹੀਂ ਭੇਜ ਕੇ ਵੀਡੀਓ ਭਰਾ ਐਡ ਲਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚਣ, ਪਹਿਲਾਂ ਪਹੁੰਚਣ, ਠੀਕ ਹੈ ਨਾ। ਬੈਲ ਦਾ ਬਟਨ ਔਨ ਰੱਖ ਲਓ। ਜੀਤਾ ਫਾਰਮ ਟੀਵੀ ਬਰਨਾਲਾ ਆਪਣਾ ਮੱਝਾਂ ਵਾਲਾ YouTube ਤੇ ਚੈਨਲ ਆ ਜੀ, ਠੀਕ ਹੈ ਜੀ। ਰਾਏ ਡੇਅਰੀ ਫਾਰਮ ਟੀਵੀ ਆਪਣਾ ਬੱਕਰੀਆਂ ਵਾਲਾ ਚੈਨਲ ਆ ਜੀ, ਠੀਕ ਹੈ ਜੀ। ਬਾਕੀ ਆਪਣਾ ਇੱਕ ਚੈਨਲ ਹੋਰ ਆ ਜੀ, ਪੰਜਾਬ ਇਨਫੋ ਟੀਵੀ, ਠੀਕ ਹੈ ਜੀ, ਉਹਨੂੰ ਵੀ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਤੇ ਫੇਸਬੁੱਕ ਤੇ ਗੁਰਜੀਤ ਰਾਏ ਤੇ ਆ ਜੀ ਆਪਣਾ, ਠੀਕ ਹੈ ਜੀ। ਰਾਏ ਡੇਅਰੀ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਦੇ ਲਾਗੇ ਆ ਭਰਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.